ਸੁਲਤਾਨਪੁਰ ਲੋਧੀ ਦੇ ਹਾਲਾਤ ਵੀ ਇਹ ਆ ਵੀ ਇੱਥੇ ਵੀ ਕੋਈ ਚਾਰ ਪੰਜ ਹਜ਼ਾਰ ਦੇ ਕਰੀਬ ਮੁਸਲਮਾਨ ਆ ਚੁੱਕਾ ਵਾ, ਜਿਨ੍ਹਾਂ ਦਾ ਕੋਈ ਡਾਟਾ ਨਹੀਂ, ਕੋਈ ਰਿਕਾਰਡ ਨਹੀਂ। ਜੇ ਕੱਲ੍ਹ ਨੂੰ ਕੋਈ ਗੜਬੜ ਹੋ ਜਾਂਦੀ ਹੈ ਤੇ ਕੌਣ ਜ਼ਿੰਮੇਵਾਰ ਹੋਊਗਾ ਉਸ ਗੱਲ ਦਾ?
ਜਿਹੜੇ ਲੋਕ ਨਵੇਂ ਇੱਥੇ ਆ ਕੇ ਪੁਰਾਣੇ ਜਿਹੜੇ ਲੋਕਾਂ ਦੇ ਉੱਤੇ ਹਾਵੀ ਹੋ ਕੇ ਆਪਣੇ ਨਵੇਂ ਆਈਡੀ ਪ੍ਰੂਫ ਤਿਆਰ ਕਰਕੇ ਕੁਝ ਕੁ ਰਾਜਨੀਤਿਕ ਲੋਕਾਂ ਦੀ ਸ਼ੈਲਟਰ ਲੈ ਕੇ ਮਾੜੇ ਕੰਮ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਆ, ਅੱਜ ਉਹਨਾਂ ਤੇ ਪੈਣੀ ਨਿਗਾਹ ਕਿਉਂ ਨਹੀਂ ਆ?
ਕੱਪੜੇ ਦੀ ਦੁਕਾਨਾਂ ਦੀ ਆੜ ਦੇ ਵਿੱਚ ਉਹਨਾਂ ਨੂੰ ਫੰਡਿੰਗ ਹੋ ਰਹੀ ਹੈ। ਪੰਜਾਹ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਸੱਤਰ ਹਜ਼ਾਰ ਰੁਪਈਆ ਕਿਰਾਇਆ ਵਾ ਦੁਕਾਨ ਦਾ। ਉਹ ਕਿਰਾਇਆ ਕਿੱਥੋਂ ਨਿਕਲ ਰਿਹਾ ਵਾ? ਇੱਕ ਛੋਟੀ ਜਿਹੀ ਦੁਕਾਨ ਤੋਂ ਤਾਂ ਇਹ ਪੋਸੀਬਲ ਨਹੀਂ ਹੋ ਸਕਦਾ। ਤੇ ਮਹਿੰਗੀਆਂ ਮਹਿੰਗੀਆਂ ਕੋਠੀਆਂ 'ਚ ਇਹ ਲੋਕ ਰਹਿ ਰਹੇ ਨੇ। ਇਹਨਾਂ ਦਾ ਕੋਈ ਵੈਰੀਫਿਕੇਸ਼ਨ ਨਹੀਂ ਹੈਗੀ ਵੀ ਇਹ ਕੌਣ ਲੋਕ ਨੇ, ਕਿੱਥੋਂ ਆਏ ਨੇ। ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਤਾਂ ਇੱਥੇ ਕੋਈ ਮੁਸਲਮਾਨ ਨਹੀਂ ਸੀ। ਵੀ ਕਿਤੇ punjab ਦੇ ਵਿੱਚ ਸਾਜ਼ਿਸ਼ ਤਾਂ ਨਹੀਂ ਹੋ ਰਹੀ?
ਸਾਡੇ ਕਿਸੇ ਵੀ ਬੱਚੇ ਦਾ ਕੋਈ ਵਿਆਹ ਸ਼ਾਦੀ ਹੁੰਦਾ ਆ, ਜਦੋਂ ਨਵੀਂ ਲੜਕੀ ਸਾਡੇ ਘਰੇ ਆਉਂਦੀ ਆ, ਉਹਨੂੰ ਉਹਦਾ ਅਸੀਂ ਆਧਾਰ ਕਾਰਡ ਦੇ ਵਿੱਚ ਜਾਂ ਉਹਦਾ ਰਾਸ਼ਨ ਕਾਰਡ ਦੇ ਵਿੱਚ ਕੋਈ ਨਾਂ ਲਿਖਵਾਉਣਾ ਚਾਹੁੰਦੇ ਆ ਤੇ ਸਾਡੇ ਕੋਲੋਂ ਬਹੁਤ ਹੀ ਜ਼ਿਆਦਾ ਡਾਕੂਮੈਂਟਾਂ ਦੀ ਮੰਗ ਕੀਤੀ ਜਾਂਦੀ ਆ ਕਿ ਇਹਨੂੰ ਪਿੱਛੋਂ ਕਟਵਾ ਕੇ ਲਿਆਓ, ਇਹਦਾ ਆਹ ਚੀਜ਼ ਲੈ ਕੇ ਆਓ, ਆਹ ਚੀਜ਼ ਲੈ ਕੇ ਆਓ, ਫਿਰ ਤੁਹਾਨੂੰ ਇਹ ਦਰਜ ਕੀਤਾ ਜਾਊਗਾ। ਜਿਹੜੇ ਇਹ ਜਿਹੜੇ ਬਾਹਰ ਦੀਆਂ ਸਟੇਟਾਂ ਤੋਂ ਜਾਂ ਬਾਹਰਲੇ ਮੁਲਕਾਂ ਦੇ ਵਿੱਚੋਂ ਆਣ ਕੇ ਦਹਿਸ਼ਤਗਰਦੀ ਰੂਪ ਦੇ ਵਿੱਚ ਆਣ ਕੇ ਇੱਥੇ ਸਾਡੇ ਰਹਿ ਰਹੇ ਆ, ਉਹਨਾਂ ਦੇ ਕੋਲੋਂ ਕਿਸੇ ਵੀ ਚੀਜ਼ ਦੀ ਕੋਈ ਮੰਗ ਨਹੀਂ ਕੀਤੀ ਜਾਂਦੀ, ਕੋਈ ਪੇਪਰ ਦੀ ਵਰਕ ਨਹੀਂ ਕੀਤਾ ਜਾਂਦਾ। ਇਹਨਾਂ ਦਾ ਰਾਸ਼ਨ ਕਾਰਡ ਵੀ ਜਲਦੀ ਬਣ ਜਾਂਦਾ ਆ, ਇਹਨਾਂ ਦਾ ਆਧਾਰ ਕਾਰਡ ਵੀ ਜਲਦੀ ਬਣਾ ਦਿੱਤਾ ਜਾਂਦਾ, ਵੋਟਰ ਕਾਰਡ ਵੀ ਬਣਾ ਦਿੱਤਾ ਜਾਂਦਾ, ਵੋਟਾਂ ਵੀ ਬਣਾ ਦਿੱਤੀਆਂ ਜਾਂਦੀਆਂ ਆ।
punjab ਨੂੰ ਇੰਨੇ ਵੱਡੇ ਪੱਧਰ ਦੇ ਉੱਤੇ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੋ ਰਹੀ ਆ। ਕਦੀ ਕਿਸੇ ਨੇ ਦੇਖਿਆ ਨਹੀਂ ਹੁੰਦਾ punjab 'ਚ ਇਹੋ ਜਿਹੇ ਜਿਹੜੇ ਕੰਮ ਹੋ ਰਹੇ ਨੇ ਜੋ ਅੱਜ ਹੋ ਰਹੇ ਆ। ਸੋ ਬਹੁਤ ਜ਼ਰੂਰੀ ਆ ਆਉਣ ਵਾਲੇ ਸਮੇਂ 'ਚ punjab 'ਚ ਜਿਹੜੇ ਬਹਿਰੂਪੀਏ ਜਿਹੜੇ ਐਂਟਰ ਹੋ ਗਏ ਆ, ਉਹਨਾਂ ਦੇ ਪੈਣੀ ਨਜ਼ਰ ਰੱਖੀ ਜਾਵੇ, ਉਹਨਾਂ ਦੇ ਕਿੱਦਾਂ ਆਧਾਰ ਕਾਰਡ ਬਣ ਰਿਹਾ, ਆਧਾਰ ਕਾਰਡ ਤੋਂ ਕਿੱਦਾਂ ਵੋਟਰ ਕਾਰਡ ਬਣ ਰਿਹਾ, ਕਿਹੜੇ ਸਿਆਸੀ ਲੋਕਾਂ ਦੀ ਸ਼ੈਲਟਰ ਆ, ਇਹ ਦੇਖਣ ਵਾਲੀ ਗੱਲ ਆ। ਨਹੀਂ ਤਾਂ ਹਾਲਾਤ punjab ਦੇ ਵੀ ਕੋਈ ਸੁਖਾਵੇਂ ਨਹੀਂ ਆ। punjab ਨੂੰ ਮੁੜ ਤੋਂ ਚੁਰਾਸੀ ਵਾਲੇ ਪਾਸੇ ਜਿਹੜਾ ਜਾਂ ਜਿਹੜਾ ਨੱਬੇ ਵਾਲਾ ਜਿਹੜਾ ਦੌਰ ਆ, ਉਹਦੇ ਵੱਲ ਧਕੇਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਇਹ ਜਿਹੜੇ ਕਾਤਲ ਸੀਗੇ, ਦਹਿਸ਼ਤਗਰਦ ਸੀਗੇ, ਅੱਤਵਾਦੀ ਸੀਗੇ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਇਹ ਇੱਕ ਇਨਸਾਨੀਅਤ ਦੇ ਨਾਂ ਤੇ ਕਲੰਕ ਆ। ਇਹ ਪਿੱਛੇ ਪਾਕਿਸਤਾਨ ਦੀਆਂ ਸਾਜ਼ਿਸ਼ਾਂ ਵਾ।
ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਖ ਮੁੱਦਾ ਇਹ ਹੈ ਜੀ ਵੀ ਜਿਹੜਾ ਪਹਿਲਗਾਮ ਦੇ ਵਿੱਚ ਆਪਾਂ ਦੇਖਿਆ ਪਰਸੋਂ ਕੀ ਜਨਸੰਹਾਰ ਹੋਇਆ ਉੱਥੇ, ਇੱਦਾਂ ਹੀ ਮੈਂ ਦੇਖ ਰਿਹਾ ਵੀ ਆਪਣੇ punjab ਦੇ ਵਿੱਚ ਵੱਖਰੇ ਵੱਖਰੇ ਸੂਬਿਆਂ ਤੋਂ ਮੁਸਲਮਾਨ ਲੋਕ, ਦਹਿਸ਼ਤਗਰਦ ਲੋਕ ਹੀ ਕਵਾਂਗਾ ਮੈਂ ਤਾਂ, ਜਿਹੜੇ ਕਿ ਇੱਥੇ ਆ ਕੇ ਵ- ਕੱਪੜੇ ਦੀ ਦੁਕਾਨਾਂ ਦੀ ਆੜ ਦੇ ਵਿੱਚ ਉਹਨਾਂ ਨੂੰ ਫੰਡਿੰਗ ਹੋ ਰਹੀ ਆ। ਪੰਜਾਹ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਸੱਤਰ ਹਜ਼ਾਰ ਰੁਪਈਆ ਕਿਰਾਇਆ ਵਾ ਦੁਕਾਨ ਦਾ। ਉਹ ਕਿਰਾਇਆ ਕਿੱਥੋਂ ਨਿਕਲ ਰਿਹਾ ਵਾ? ਇੱਕ ਛੋਟੀ ਜਿਹੀ ਦੁਕਾਨ ਤੋਂ ਤਾਂ ਇਹ ਪੋਸੀਬਲ ਨਹੀਂ ਹੋ ਸਕਦਾ। ਫਿਰ ਮਹਿੰਗੀਆਂ ਮਹਿੰਗੀਆਂ ਕੋਠੀਆਂ 'ਚ ਇਹ ਲੋਕ ਰਹਿ ਰਹੇ ਨੇ। ਇਹਨਾਂ ਦਾ ਕੋਈ ਵੈਰੀਫਿਕੇਸ਼ਨ ਨਹੀਂ ਹੈਗੀ ਵੀ ਇਹ ਕੌਣ ਲੋਕ ਨੇ, ਕਿੱਥੋਂ ਆਏ ਨੇ। ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਤਾਂ ਇੱਥੇ ਕੋਈ ਮੁਸਲਮਾਨ ਨਹੀਂ ਸੀ। ਵੀ ਕਿਤੇ punjab ਦੇ ਵਿੱਚ ਸਾਜ਼ਿਸ਼ ਤਾਂ ਨਹੀਂ ਹੋ ਰਹੀ? ਕਿਉਂਕਿ ਪਿੱਛੇ ਦੇਖੋ ਤੁਸੀਂ, ਲੋਕਟ ਲਾਂਚਰ ਦੇ ਹਮਲੇ ਹੋਏ, ਹੈਂਡ ਗ੍ਰਨੇਡ, ਜਗ੍ਹਾ ਜਗ੍ਹਾ ਦੇ ਉੱਤੇ ਬੰਬ ਬਲਾਸਟ ਹੋ ਰਹੇ ਆ, ਰਾਜਨੇਤਾਵਾਂ, ਬੀਜੇਪੀ ਦੇ ਕੁਝ ਲੀਡਰ ਸਾਹਿਬਾਨਾਂ ਦੇ ਘਰ ਬਲਾਸਟ ਹੋਏ ਆ। ਵੀ ਕਿਤੇ ਉਸ ਸਾਜ਼ਿਸ਼ ਦੇ ਵਿੱਚ ਇਹ ਮੁਸਲਮਾਨੀ ਜਿਹੜੇ ਦਹਿਸ਼ਤਗਰਦ ਆਏ ਆ, ਇਹਨਾਂ ਦਾ ਹੱਥ ਤਾਂ ਨਹੀਂ? ਇਹਨਾਂ ਦੀ ਬੜੀ ਬਰੀਕੀ ਦੇ ਨਾਲ ਜਾਂਚ ਕਰਨ ਦੀ ਜ਼ਰੂਰਤ ਆ।
ਜੇਕਰ ਸੁਲਤਾਨਪੁਰ ਲੋਧੀ ਦੀ ਗੱਲ ਕਰੀਏ ਤਾਂ ਇੱਥੋਂ ਦੇ ਕੀ ਹਾਲਾਤ?
ਸੁਲਤਾਨਪੁਰ ਲੋਧੀ ਦੇ ਹਾਲਾਤ ਵੀ ਇਹ ਆ ਵੀ ਇੱਥੇ ਵੀ ਕੋਈ ਚਾਰ ਪੰਜ ਹਜ਼ਾਰ ਦੇ ਕਰੀਬ ਮੁਸਲਮਾਨ ਆ ਚੁੱਕਾ ਵਾ, ਜਿਨ੍ਹਾਂ ਦਾ ਕੋਈ ਡਾਟਾ ਨਹੀਂ, ਕੋਈ ਰਿਕਾਰਡ ਨਹੀਂ। ਜੇ ਕੱਲ੍ਹ ਨੂੰ ਕੋਈ ਗੜਬੜ ਹੋ ਜਾਂਦੀ ਹੈ ਤੇ ਕੌਣ ਜ਼ਿੰਮੇਵਾਰ ਹੋਊਗਾ ਉਸ ਗੱਲ ਦਾ? ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਦਾ ਰਿਕਾਰਡ ਤਾਂ ਲੈਣ ਐਟਲੀਸਟ। ਕਿਉਂਕਿ ਮੈਂ ਜੋ ਆਪਣੇ ਲੈਵਲ ਤੇ ਵਰਕਆਊਟ ਕੀਤਾ ਨਾ, ਇੱਕ ਹਲਾਲ ਨਾਮ ਤੁਸੀਂ ਸੁਣਿਆ ਹੋਣਾ ਵਾ ਵੀ ਮੁਸਲਮਾਨ ਹਲਾਲ ਚੀਜ਼ ਨੂੰ ਬਹੁਤ ਪ੍ਰੈਫਰ ਕਰਦੇ ਆ। ਇਹ ਹਲਾਲ ਦੇ ਨਾਮ ਦੇ ਉੱਤੋਂ ਫੰਡਿੰਗ ਹੋ ਰਹੀ ਹੈ ਇਹਨਾਂ ਨੂੰ, ਜਿਹਦੇ ਕਿ ਉਗਰਵਾਦੀ ਸੰਗਠਨਾਂ ਤੇ ਉਹ ਪੈਸਾ ਲੱਗ ਰਿਹਾ ਵਾ, ਤੇ ਉਹ ਉਹਦੇ ਤੇ ਵੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ ਵੀ ਕਿਤੇ ਫੰਡਿੰਗ ਤਾਂ ਨਹੀਂ ਹੋ ਰਹੀ ਇਹਨਾਂ ਨੂੰ।
ਲਗਜ਼ਰੀ ਲਾਈਫ ਦੀ ਗੱਲ ਕੀਤੀ ਤੁਸੀਂ, ਕਿਉਂਕਿ ਅਹ, ਛੋਟੇ ਜਿਹੇ ਸ਼ਹਿਰ ਦੇ ਵਿੱਚ ਇੰਨਾ ਭਾਰੀ ਕਿਰਾਇਆ ਦੇਣਾ, ਇੱਕ ਲਾਈਫ ਸਟਾਈਲ ਰੱਖਣਾ, ਤੇ ਕਿਤੇ ਨਾ ਕਿਤੇ ਸੰਕੇਤ ਲੱਗਦਾ ਹੈ।
ਜੀ। ਸੰਕੇਤ ਤਾਂ ਬਿਲਕੁਲ ਲੱਗਦਾ ਜੀ। ਮੈਂ ਤਾਂ ਸਗੋਂ ਅਪੀਲ ਕਰਦਾ ਹੱਥ ਜੋੜ ਕੇ, ਜਿਨ੍ਹਾਂ ਹਿੰਦੂ ਵੀਰਾਂ ਨੇ, ਸਿੱਖ ਭਰਾਵਾਂ ਨੇ ਇਹਨਾਂ ਨੂੰ ਦੁਕਾਨਾਂ ਕਿਰਾਏ ਤੇ ਦਿੱਤੀਆਂ ਵਾ, ਉਹ ਦੁਕਾਨਾਂ ਨਾ ਦੇਣ। ਇਹ ਵੀ ਅਪੀਲ ਕਰਦਾ ਵੀ ਇਹਨਾਂ ਦੀ ਦੁਕਾਨਾਂ ਦਾ ਬਹਿਸ਼ਕਾਰ ਕੀਤਾ ਜਾਵੇ, ਵੀ ਲੋਕੀ ਇਹਨਾਂ ਤੋਂ ਸਮਾਨ ਲੈਣਾ ਬੰਦ ਕਰ ਦੇਣ, ਤਾਂ ਕਿ ਇਹਨਾਂ ਦਾ ਕਾਰੋਬਾਰ ਨਹੀਂ ਚੱਲੂਗਾ ਤੇ ਆਪੇ ਹੀ ਇਹ ਵਾਪਸ ਜਾਣ ਨੂੰ ਮਜਬੂਰ ਹੋ ਜਾਣਗੇ। ਦੇਖੋ ਜੀ, ਮੈਂ ਪਿਛਲੇ ਕਾਫੀ ਸਮੇਂ ਤੋਂ ਨਸ਼ੇ ਤਸਕਰ ਗੈਂਗਸਟਰਾਂ ਦੇ ਖਿਲਾਫ ਲੜਾਈ ਲੜ ਰਿਹਾ ਸੀ, ਲੇਕਿਨ ਉਸ ਤੋਂ ਵੀ ਜ਼ਿਆਦਾ ਚਿੰਤੇ ਦਾ ਵਿਸ਼ੇ ਤਾਂ ਮੈਨੂੰ ਆ ਪਹਿਲਗਾਮ ਜਿਹੜਾ ਮੈਂ ਦੇਖਿਆ ਤੇ ਮੇਰੇ ਮਨ ਦੇ ਵਿੱਚ ਆਇਆ ਵੀ ਸਭ ਤੋਂ ਜ਼ਿਆਦਾ ਚਿੰਤਾ ਦਾ ਵਿਸ਼ੇ ਤਾਂ ਇਸ ਟਾਈਮ ਇਹ ਆ ਵੀ ਜਿਹੜੇ ਮੁਸਲਮਾਨ ਗੈਸ ਦਹਿਸ਼ਤਗਰਦ ਲੋਕ punjab ਦੇ ਵਿੱਚ ਪੈਰ ਪਸਾਰ ਚੁੱਕੇ ਨੇ, ਉਹਨਾਂ ਦੇ ਖਿਲਾਫ ਫਿਰ ਮੈਂ ਇੱਕ ਮਾਨਯੋਗ ਸੀ ਐਮ ਸਾਹਿਬ, N I A, D G P, S S P ਸਾਹਿਬ ਨੂੰ ਇੱਕ ਦਰਖਾਸਤ ਲਿਖੀ ਆ, ਜਿਹਦੇ ਵਿੱਚ ਮੈਂ ਸਾਰਾ ਵੇਰਵਾ ਪਾਇਆ ਵਾ ਵੀ ਇਹਨਾਂ ਦੀ ਵੈਰੀਫਿਕੇਸ਼ਨ ਸੰਬੰਧੀ, ਇਹਨਾਂ ਦੇ ਕਿਰਾਏ, ਈਵਨ ਉਹਨਾਂ ਦੇ ਨਾਮ, ਫੋਨ ਨੰਬਰ, ਦੁਕਾਨਾਂ ਦਾ ਨਾਮ ਵੀ ਵਿੱਚ ਲਿਖਿਆ ਵਾ, ਤਾਂ ਕਿ ਇਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਆਸਾਨੀ ਨਾਲ ਹੋ ਹੋ ਸਕੇ।
ਅਭੀ ਰਾਜਪੂਤ ਸੇਵਾ ਦਾ ਹਲਕਾ ਕਪੂਰਥਲਾ ਬਤੌਰ ਮੈਂ ਲੰਬੇ ਸਮੇਂ ਤੋਂ ਜ਼ਿਲ੍ਹੇ ਕਪੂਰਥਲੇ 'ਚ ਸੇਵਾਵਾਂ ਨਿਭਾ ਰਿਹਾ ਵਾਂ। ਦੇਖੋ ਜੀ, ਅੱਜ ਜੋ ਪ੍ਰੈਸ ਕਾਨਫਰੰਸ ਜੋ ਕੀਤੀ ਗਈ ਹੈ ਸੁਲਤਾਨਪੁਰ ਹਲਕੇ ਦੇ ਵਿੱਚ, ਜਿਹਦਾ ਮੁੱਖ ਮਤਲਬ ਸੀਗਾ ਜੀ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ 'ਚ ਜੋ ਕਾਤਲਾਨਾ ਹਮਲਾ ਹੋਇਆ ਵਾ, ਜੋ ਦਹਿਸ਼ਤਗਰਦੀਆਂ ਨੇ ਜੋ ਇੰਨਾ ਮਾੜਾ ਵਤੀਰਾ ਟੂਰਿਸਟ ਨਾਲ ਕੀਤਾ ਵਾ, ਉਹਦੇ ਪੂਰੇ ਭਾਰਤ ਦੇ ਵਿੱਚ ਸਖਤ ਸ਼ਬਦਾਂ 'ਚ ਨਿੰਦਾ ਹੋ ਰਹੀ ਆ। ਦੂਜੀ ਗੱਲ ਜਿਹੜੀ ਇਹ ਆ ਕਿ ਆਪਾਂ ਸਭ ਜਾਣਦੇ ਹਾਂ, ਪਹਿਲੇ ਆਪਾਂ ਸੁਣਦੇ ਹੁੰਦੇ ਸੀਗੇ ਕਿ ਚਲੋ ਫੌਜੀਆਂ ਦੀ ਆਪਸ 'ਚ ਲੜਾਈ ਹੋਈ, ਕੋਈ ਹਮਲਾ ਹੋਇਆ, ਪੁਲਵਾਮਾ ਅਟੈਕ ਹੋਇਆ, ਪਰ ਇਹ ਚੀਜ਼ਾਂ ਕਦੀ ਕਿਸੇ ਨੇ ਸੁਣੀਆਂ ਨਹੀਂ ਸੀ ਕਿ ਜੋ ਆਮ ਨਾਗਰਿਕ ਭਾਵੇਂ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਉਹ ਕਿਤੇ ਟੂਰਿਸਟ ਪਲੇਸ ਤੇ ਘੁੰਮਣ ਜਾਣ ਤੇ ਉਹਨਾਂ ਤੇ ਇਹੋ ਜਿਹਾ ਕਾਇਰਾਨਾ ਹਮਲਾ ਹੋ ਜਾਵੇ, ਉਹਨਾਂ ਦੇ ਕੱਪੜੇ ਲਵਾ ਕੇ ਉਹਨਾਂ ਕੋਲ ਸਵਾਲ ਪੁੱਛ ਕੇ ਵੀ ਕਿਸ ਧਰਮ ਨਾਲ ਬਿਲੋਂਗ ਕਰਦੇ ਆ ਤੇ ਉਹਨਾਂ ਤੇ ਹਮਲਾ ਕਰ ਦਿੱਤਾ ਜਾਵੇ, ਜਿਹਦੇ ਰੋਸ ਵਜੋਂ ਅੱਜ ਪੂਰੇ ਸੰਸਾਰ ਦੇ ਵਿੱਚ ਵੱਖ-ਵੱਖ ਧਰਮਾਂ 'ਚ ਰੋਸ ਜਿਹੜਾ ਵਾ ਬਹੁਤ ਜਿਹੜਾ ਉਗਰ ਹੋ ਗਿਆ ਵਾ। ਜਿਹਦੇ ਬਾਬਤ ਕਿਉਂਕਿ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਪੂਰੇ ਭਾਰਤ ਦੇ ਵਿੱਚ ਇਸ ਟਾਈਮ ਬੀਜੇਪੀ ਦੀ ਸਰਕਾਰ ਆ, ਆਪਾਂ ਨੂੰ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਵਾ ਕਿ ਮਾਨਯੋਗ ਮੋਦੀ ਸਾਹਿਬ ਜੋ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਜਦੋਂ ਸਰਕਾਰ ਲਿਆਣੀ ਸੀ ਉਦੋਂ ਉਹਨਾਂ ਨੇ ਕਿਹਾ ਸੀ ਕਿ ਮੈਂ ਆਪਣੇ ਭਾਰਤ ਨੂੰ ਜਿਹੜਾ ਬਿਲਕੁਲ ਸਭ ਤੋਂ ਸੇਫ ਜਿਹੜਾ ਵਰਲਡ ਵਾਈਡ ਬਣਾਵਾਂਗਾ। ਪਰ ਅੱਜ ਹਾਲਾਤ ਕੀ ਹੋ ਗਏ ਆ? ਅੱਜ ਹਾਲਾਤ ਇਹ ਹੋ ਗਏ ਆ ਪੈਦਾ ਕਿ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਗਿਆ। ਆਪਾਂ ਸਭ ਜਾਣਦੇ ਹਾਂ ਅਮਰਨਾਥ ਯਾਤਰਾ ਜਿਹੜੀਆਂ ਤਿਆਰੀਆਂ ਮਈ ਤੋਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਵਾ, ਇਹਦੇ ਪਿੱਛੇ ਬਹੁਤ ਵੱਡਾ ਏਜੰਡਾ ਵਾ। ਇਹ ਕੋਈ ਮਾੜੀ ਮੋਟੀ ਗੱਲ ਨਾ ਸਮਝੀ ਜਾਵੇ। ਇਹ ਨਰਸੰਹਾਰ ਜਿਹੜਾ ਹੋਇਆ, ਇਹ ਛੋਟਾ ਜਿਹਾ ਇੱਕ ਐਗਜ਼ਾਮਪਲ ਦਿੱਤਾ ਗਿਆ ਵਾ ਤਾਂ ਕਿ ਆਮ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋਵੇ। ਜਿਹੜੀ ਤਿੰਨ ਸੌ ਸੱਤਰ ਧਾਰਾ ਜਿਹੜੀ ਹਟਾਈ ਗਈ ਸੀ, ਉਹਦੇ ਬਾਰੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਹੋਈਆਂ ਸੀ ਕਿ ਸਭ ਤੋਂ ਸੇਫ ਜਿਹੜਾ ਵਾ ਜੰਮੂ ਕਸ਼ਮੀਰ ਇਸ ਟਾਈਮ ਹੋਇਆ ਆ। ਜਦੋਂ ਦੀ ਨਵੀਂ ਉੱਥੇ ਸਰਕਾਰ ਬਣੀ ਆ, ਉਸ ਤੋਂ ਬਾਅਦ ਹਾਲਾਤ ਇੱਦਾਂ ਦੇ ਜਿਹੜੇ ਪੈਦਾ ਹੋ ਗਏ ਆ। ਤੇ ਤੁਸੀਂ ਇਹ ਦੇਖਣ ਵਾਲੀ ਗੱਲ ਹੋਵੇਗੀ ਕਿ ਬਿਨਾਂ ਕਿਸੇ ਜਿਹੜੀ ਆ ਰੋਕ ਟੋਕ ਦੇ ਉਹ ਉਗਰਵਾਦੀ ਜਿਹੜੇ ਆ ਉਹ ਉੱਥੇ ਆਏ, ਸ਼ਾਂਤੀ ਨਾਲ ਆਏ, ਏ ਕੇ ਸੰਤਾਲੀ ਉਹਨਾਂ ਦੇ ਕੋਲ, ਆਮ ਜਿਹੜੇ ਲੋਕ ਆ ਉਹਨਾਂ ਨੂੰ ਉਹਨਾਂ ਨੇ ਜਿਹੜਾ ਵਾ ਆਪਣਾ ਨਿਸ਼ਾਨਾ ਬਣਾਇਆ। ਜਿਹੜੀਆਂ ਔਰਤਾਂ ਵਾ, ਸਭ ਤੋਂ ਵੱਡੀ ਗੱਲ ਇਹ ਸੋਚਣ ਵਾਲੀ ਆ, ਦੇਖੋ ਜਿਹੜੀਆਂ ਔਰਤਾਂ ਵਾ ਉੱਥੇ ਖੜੀਆਂ ਰਹੀਆਂ, ਉਹਨਾਂ ਦੇ ਸਾਹਮਣੇ ਜਿਹੜੇ ਉਹਨਾਂ ਦੇ ਮਰਦ ਵਾ, ਉਹਨਾਂ ਦੇ ਬੱਚੇ ਆ, ਉਹਨਾਂ ਦੇ ਪਰਿਵਾਰ ਦੇ ਜਿਹੜੇ ਮਰਦ ਜਿਹੜੇ ਆ, ਉਹਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇੱਕ ਸੁਨੇਹਾ ਵਾ, ਇੱਕ ਦੇਖਿਆ ਜਾਵੇ ਭਾਰਤ ਦੇ ਵਿੱਚ ਇਹ ਪਾਕਿਸਤਾਨ ਨਾਲ ਸੰਬੰਧਿਤ ਲੋਕ ਆ ਜਿਨ੍ਹਾਂ ਨੇ ਇੱਕ ਸੁਨੇਹਾ ਦਿੱਤਾ, ਕਿਉਂਕਿ ਸਾਨੂੰ ਅੱਜ ਸਾਰਿਆਂ ਨੂੰ ਇਕਜੁੱਟ ਹੋਣਾ ਪੈਣਾ ਵਾ। ਜਿਹੜੀਆਂ ਗੱਲਾਂ ਵਾ ਪਾਕਿਸਤਾਨ ਦੇ ਜਿਹੜੇ ਲੋਕ ਆ ਜਾਂ ਜਿਹੜੇ ਮੁਸਲਮਾਨ ਭਾਈਚਾਰੇ ਚੋਂ ਆ, ਮੈਂ ਹਮੇਸ਼ਾ ਕਹਿੰਦਾ ਜਿਹੜੇ ਲੋਕ ਵੀ ਕੱਟੜਵਾਦ ਨਾਲ ਸੰਬੰਧਿਤ ਰੱਖਦੇ ਆ ਉਹ ਕਿਸੇ ਵੀ ਧਰਮ 'ਚ, ਕਿਸੇ ਵੀ ਮਜ਼ਹਬ 'ਚ, ਕਿਸੇ ਵੀ ਚਿਹਰੇ 'ਚ ਹੋ ਸਕਦੇ ਆ, ਉਹਨਾਂ ਦਾ ਬਹਿਸ਼ਕਾਰ ਕਰਨਾ ਚਾਹੀਦਾ ਵਾ। ਆਪਾਂ ਸਭ ਨੂੰ ਆਪਣੇ ਆਲੇ ਦੁਆਲੇ ਜ਼ਰੂਰ ਝਾਤ ਮਾਰਨੀ ਚਾਹੀਦੀ ਆ। ਜਿਹੜੇ ਲੋਕ ਤੇ ਜਿਸ ਹਲਕਿਆਂ ਦੇ ਵਿੱਚ ਪੁਰਾਣੇ ਵਸਨੀਕ ਰਹਿ ਰਹੇ ਆ, ਉਹਨਾਂ ਦਾ ਤਾਂ ਚਲੋ ਠੀਕ ਆ, ਉਹਨਾਂ ਨੂੰ ਪਤਾ ਹੁੰਦਾ ਕਿ ਇਹ ਲੋਕਾਂ 'ਚ ਕਿੱਦਾਂ ਵਿਚਰਨਾ, ਕਿੱਦਾਂ ਮਿਲਣਾ। ਪਰ ਜਿਹੜੇ ਲੋਕ ਨਵੇਂ ਇੱਥੇ ਆ ਕੇ ਪੁਰਾਣੇ ਜਿਹੜੇ ਲੋਕਾਂ ਦੇ ਉੱਤੇ ਹਾਵੀ ਹੋ ਕੇ ਆਪਣੇ ਨਵੇਂ ਆਈਡੀ ਪ੍ਰੂਫ ਤਿਆਰ ਕਰਕੇ ਕੁਝ ਕੁ ਰਾਜਨੀਤਿਕ ਲੋਕਾਂ ਦੀ ਸ਼ੈਲਟਰ ਲੈ ਕੇ ਮਾੜੇ ਕੰਮ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਆ, ਅੱਜ ਉਹਨਾਂ ਤੇ ਪੈਣੀ ਨਿਗਾਹ ਕਿਉਂ ਨਹੀਂ ਆ? ਇੰਟੈਲੀਜੈਂਸੀ ਜਿਹੜੀ ਆ ਗਰਾਊਂਡ ਲੈਵਲ ਤੇ ਫੇਲ ਹੋ ਚੁੱਕੀ ਆ, ਸੀਆਈਡੀ ਵਿਭਾਗ ਕੋਲ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਉੱਤੇ ਉਹ ਫੇਲ ਹੋ ਚੁੱਕੇ ਆ। ਸੋ ਮੈਨੂੰ ਨਹੀਂ ਪਤਾ ਲੱਗਦਾ ਕਿ punjab ਦੇ ਪੂਰੇ ਭਾਰਤ ਦੇ ਵਿੱਚ ਵੈਸੇ ਹੀ ਜਿਹੜਾ ਮੁੱਖ ਹਾਈਲਾਈਟ ਦੇ ਤੌਰ ਤੇ ਸਟੇਟ ਮੰਨੀ ਜਾਂਦੀ ਆ, punjab ਨੂੰ ਇੰਨੇ ਵੱਡੇ ਪੱਧਰ ਦੇ ਉੱਤੇ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੋ ਰਹੀ ਆ। ਕਦੀ ਕਿਸੇ ਨੇ ਦੇਖਿਆ ਨਹੀਂ ਹੁੰਦਾ punjab 'ਚ ਇਹੋ ਜਿਹੇ ਜਿਹੜੇ ਕੰਮ ਹੋ ਜਾਣੇ ਜੋ ਅੱਜ ਹੋ ਰਹੇ ਆ। ਸੋ ਬਹੁਤ ਜ਼ਰੂਰੀ ਆ ਆਉਣ ਵਾਲੇ ਸਮੇਂ 'ਚ punjab 'ਚ ਜਿਹੜੇ ਬਹਿਰੂਪੀਏ ਜਿਹੜੇ ਐਂਟਰ ਹੋ ਗਏ ਆ, ਉਹਨਾਂ ਦੇ ਪੈਣੀ ਨਜ਼ਰ ਰੱਖੀ ਜਾਵੇ, ਉਹਨਾਂ ਦੇ ਕਿੱਦਾਂ ਆਧਾਰ ਕਾਰਡ ਬਣ ਰਿਹਾ, ਆਧਾਰ ਕਾਰਡ ਤੋਂ ਕਿੱਦਾਂ ਵੋਟਰ ਕਾਰਡ ਬਣ ਰਿਹਾ, ਕਿਹੜੇ ਸਿਆਸੀ ਲੋਕਾਂ ਦੀ ਸ਼ੈਲਟਰ ਆ, ਇਹ ਦੇਖਣ ਵਾਲੀ ਗੱਲ ਆ। ਨਹੀਂ ਤਾਂ ਹਾਲਾਤ punjab ਦੇ ਵੀ ਕੋਈ ਸੁਖਾਵੇਂ ਨਹੀਂ ਆ। punjab ਨੂੰ ਮੁੜ ਤੋਂ ਚੁਰਾਸੀ ਵਾਲੇ ਪਾਸੇ ਜਿਹੜਾ ਜਾਂ ਜਿਹੜਾ ਨੱਬੇ ਵਾਲਾ ਜਿਹੜਾ ਦੌਰ ਆ ਉਹਦੇ ਵੱਲ ਧਕੇਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹਦੇ ਨਾਲ ਆਪਸ ਦੇ ਵਿੱਚ ਹੀ ਜਿਹੜਾ ਵਾ ਹਿੰਦੂ ਸਿੱਖ ਜਿਹੜਾ ਆਪਸ 'ਚ ਇੱਕ ਦੂਜੇ ਦਾ ਦੁਸ਼ਮਣ ਹੋ ਜਾਵੇ। ਸੋ ਇਹ ਬਹੁਤ ਜਿਹੜਾ ਵਾ ਗਲਤ ਮੈਸੇਜ ਜਿਹੜਾ punjab 'ਚ ਕਨਵੇ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਮੈਂ ਰਕੇਸ਼ ਕੁਮਾਰ ਨੀਟੂ, ਪ੍ਰਧਾਨ ਸ਼ਿਵ ਮੰਦਿਰ ਚੌੜਾ ਖੂਹ, ਹਲਕਾ ਇੰਚਾਰਜ ਭਾਰਤੀ ਜਨਤਾ ਪਾਰਟੀ ਸੁਲਤਾਨਪੁਰ ਲੋਧੀ, ਜੋ ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਇੱਕ ਨਰ ਸੰਹਾਰ ਕਤਲੇਆਮ ਹੋਇਆ ਵਾ, ਉਸ ਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ। ਸਾਡੇ ਜਿਹੜੇ ਮਾਨਨੀय ਪ੍ਰਧਾਨ ਮੰਤਰੀ ਜੀ ਆ, ਉਹਨਾਂ ਨੇ ਉਸ ਦਿਨ ਦੀ ਉਹਨਾਂ ਨੂੰ ਨੀਂਦ ਨਹੀਂ ਆਈ ਔਰ ਉਹਨਾਂ ਨੇ ਆਪਣੇ ਮਨ ਦੇ ਵਿੱਚ ਠਾਣ ਲਿਆ ਹੋਇਆ ਵੀ ਇਹ ਜਿਹੜਾ ਨਰ ਸੰਹਾਰ ਹੋਇਆ ਵਾ, ਕਤਲੇਆਮ ਹੋਇਆ ਵਾ, ਇਹ ਜਿਹੜੇ ਕਾਤਲ ਸੀਗੇ, ਦਹਿਸ਼ਤਗਰਦ ਸੀਗੇ, ਅੱਤਵਾਦੀ ਸੀਗੇ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਇਹਨਾਂ ਦੇ ਇਹ ਇੱਕ ਇਨਸਾਨੀਅਤ ਦੇ ਨਾਂ ਤੇ ਕਲੰਕ ਆ। ਇਹ ਪਿੱਛੇ ਪਾਕਿਸਤਾਨ ਦੀਆਂ ਸਾਜ਼ਿਸ਼ਾਂ ਵਾ, ਜਿਹੜੇ ਹਿੰਦੁਸਤਾਨ ਦੇ ਵਿੱਚ ਆਪਸੀ ਪਿਆਰ ਮੁਹੱਬਤ ਕਰਨ ਵਾਲੇ ਸਾਰੇ ਧਰਮਾਂ ਦੇ ਲੋਕ ਨੂੰ, ਚਾਹੇ ਹਿੰਦੂ ਆ, ਸਿੱਖ ਆ, ਮੁਸਲਮਾਨ, ਆਪਸ ਦੇ ਵਿੱਚ ਲੜਾ ਕੇ ਰੱਖਣਾ ਚਾਹੁੰਦੇ ਆ ਔਰ ਹਿੰਦੁਸਤਾਨ ਦੇ ਵਿੱਚ, punjab ਦੇ ਵਿੱਚ ਦਹਿਸ਼ਤ ਪਾਉਣੀ ਚਾਹੁੰਦੇ ਆ। ਮੋਦੀ ਸਾਹਿਬ ਨੇ ਇਹ ਮਨ ਠਾਣਿਆ ਹੋਇਆ ਵਾ, ਪੱਕਾ ਇਰਾਦਾ ਕੀਤਾ ਹੈ, ਬਹੁਤ ਜਲਦੀ ਇਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਔਰ ਅੱਗੇ ਵੀ ਮੋਦੀ ਸਾਹਿਬ ਨੇ ਇਹਨਾਂ ਨੂੰ ਇਹਨਾਂ ਦੇ ਘਰ 'ਚ ਘੁਸ ਕੇ ਮਾਰਿਆ ਸੀ, ਹੁਣ ਵੀ ਇਹਨਾਂ ਦਾ ਬਹੁਤ ਜਲਦੀ ਇਹ ਜਿਹੜਾ ਵਾ ਬਦਲਾ ਲਿੱਤਾ ਜਾਊਗਾ ਔਰ ਲੋਕਾਂ ਨੂੰ ਇਨਸਾਫ ਦਿਵਾਇਆ ਜਾਊਗਾ।
ਮੇਰਾ ਨਾਮ ਤੀਰਥ ਸਿੰਘ ਨੰਬਰਦਾਰ, ਪਿੰਡ ਆਲਮਗੀਰ ਕਾਲਾ ਸਿੰਘਿਆ। ਮੈਂ ਬੀਜੇਪੀ ਪਾਰਟੀ ਜ਼ਿਲ੍ਹਾ ਵਾਈਸ ਪ੍ਰਧਾਨ ਹਾਂ ਜੀ। ਅੱਜ ਸੁਲਤਾਨਪੁਰ ਲੋਧੀ ਪਹੁੰਚੇ ਹਾਂ, ਜੋ ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਇੱਕ ਅੱਤਵਾਦੀ ਬਹੁਤ ਹੀ ਘਟਨਾ ਜਿਹੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ, ਉਹਦੇ ਸੰਬੰਧ ਵਿੱਚ ਅੱਜ ਇਕੱਠੇ ਹੋਏ ਆ। ਇਹ ਜਿਹੜਾ ਦਹਿਸ਼ਤਗਰਦੀ ਦਾ ਮਾਹੌਲ ਜਿਹੜਾ ਆ punjab ਦੇ ਵਿੱਚ ਵੀ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਇਹਨੂੰ ਇਸ ਚੀਜ਼ ਨੂੰ ਰੋਕਣ ਲਈ ਅਸੀਂ ਇਹ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਿ ਇਹ ਚੀਜ਼ਾਂ ਨੂੰ ਬਹੁਤ ਹੀ ਗੰਭੀਰਤਾ ਦੇ ਨਾਲ ਲਿਆ ਜਾਵੇ। ਇੱਕ ਮੈਂ ਇਹ ਜ਼ਰੂਰ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਸਾਡੇ ਹਿੰਦੂ, ਮੁਸਲਮ, ਸਿੱਖ, ਈਸਾਈ ਜਿੰਨੇ ਵੀ ਸਾਡੇ ਇਸ ਭਾਈਚਾਰੇ ਦੇ ਵਿੱਚ ਸਾਂਝ ਦੇ ਨਾਲ ਚੱਲ ਰਹੇ ਆ, ਸਾਡੇ ਕਿਸੇ ਵੀ ਬੱਚੇ ਦਾ ਕੋਈ ਵਿਆਹ ਸ਼ਾਦੀ ਹੁੰਦਾ ਆ, ਜਦੋਂ ਨਵੀਂ ਲੜਕੀ ਸਾਡੇ ਘਰੇ ਆਉਂਦੀ ਆ, ਉਹਨੂੰ ਉਹਦਾ ਅਸੀਂ ਆਧਾਰ ਕਾਰਡ ਦੇ ਵਿੱਚ ਜਾਂ ਉਹਦਾ ਰਾਸ਼ਨ ਕਾਰਡ ਦੇ ਵਿੱਚ ਕੋਈ ਨਾਂ ਲਿਖਵਾਉਣਾ ਚਾਹੁੰਦੇ ਆ ਤੇ ਸਾਡੇ ਕੋਲੋਂ ਬਹੁਤ ਹੀ ਜ਼ਿਆਦਾ ਡਾਕੂਮੈਂਟਾਂ ਦੀ ਮੰਗ ਕੀਤੀ ਜਾਂਦੀ ਆ ਕਿ ਇਹਨੂੰ ਪਿੱਛੋਂ ਕਟਵਾ ਕੇ ਲਿਆਓ, ਇਹਦਾ ਆਹ ਚੀਜ਼ ਲੈ ਕੇ ਆਓ, ਆਹ ਚੀਜ਼ ਲੈ ਕੇ ਆਓ, ਫਿਰ ਤੁਹਾਨੂੰ ਇਹੀ ਦਰਜ ਕੀਤਾ ਜਾਊਗਾ। ਜਿਹੜੇ ਇਹ ਜਿਹੜੇ ਬਾਹਰਲੀਆਂ ਸਟੇਟਾਂ ਤੋਂ ਜਾਂ ਬਾਹਰਲੇ ਮੁਲਕਾਂ ਦੇ ਵਿੱਚੋਂ ਆਣ ਕੇ ਦਹਿਸ਼ਤਗਰਦੀ ਰੂਪ ਦੇ ਵਿੱਚ ਆਣ ਕੇ ਇੱਥੇ ਸਾਡੇ ਰਹਿ ਰਹੇ ਆ, ਉਹਨਾਂ ਦੇ ਕੋਲੋਂ ਕਿਸੇ ਵੀ ਚੀਜ਼ ਦੀ ਕੋਈ ਮੰਗ ਨਹੀਂ ਕੀਤੀ ਜਾਂਦੀ, ਕੋਈ ਪੇਪਰ ਦੀ ਵਰਕ ਨਹੀਂ ਕੀਤਾ ਜਾਂਦਾ। ਇਹਨਾਂ ਦਾ ਰਾਸ਼ਨ ਕਾਰਡ ਵੀ ਜਲਦੀ ਬਣ ਜਾਂਦਾ ਆ, ਇਹਨਾਂ ਦਾ ਆਧਾਰ ਕਾਰਡ ਵੀ ਜਲਦੀ ਬਣਾ ਦਿੱਤਾ ਜਾਂਦਾ, ਵੋਟਰ ਕਾਰਡ ਵੀ ਬਣਾ ਦਿੱਤਾ ਜਾਂਦਾ, ਵੋਟਾਂ ਵੀ ਬਣਾ ਦਿੱਤੀਆਂ ਜਾਂਦੀਆਂ ਆ। ਇਹ ਚੀਜ਼ ਨੂੰ ਬਹੁਤ ਹੀ ਡੂੰਘਾਈ ਦੇ ਨਾਲ ਸੋਚਣ ਔਰ ਵਿਚਾਰਨ ਦੀ ਲੋੜ ਆ। ਮੈਂ ਪ੍ਰਸ਼ਾਸਨ ਨੂੰ ਵੀ ਤਾਂ ਸਰਕਾਰ ਨੂੰ ਫਿਰ ਦੁਬਾਰਾ ਵੀ ਇਹੀ ਬੇਨਤੀ ਕਰਦਾ ਕਿ ਇਹਨਾਂ ਨੂੰ ਬਹੁਤ ਹੀ ਬਰੀਕੀ ਦੇ ਨਾਲ ਖੰਗਾਲਿਆ ਜਾਵੇ।